ਗੁਰੂ ਦੀ ਨਗਰੀ ਦੀ ਸਫਾਈ ਕਰੋ, ਗੁਰੂ ਦੀ ਨਗਰੀ ਦੀ ਸਫਾਈ ਕਰੋ, ਘਰਾਂ 'ਚ ਪੀਣ ਵਾਲਾ ਪਾਣੀ ਸਾਫ਼ ਭੇਜੋ। ਕਾਰਪੋਰੇਸ਼ਨ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਦੋ ਸਾਲ, ਲਗਭਗ ਢਾਈ ਸਾਲ ਹੋਣ ਤੇ ਆ ਗਏ, ਕਾਰਪੋਰੇਸ਼ਨ ਇਲੈਕਸ਼ਨ ਨਹੀਂ ਪੰਜਾਬ ਸਰਕਾਰ ਕੋਲੋਂ ਕਰਾਈ ਗਈ। ਸਭ ਤੋਂ ਵੱਡਾ ਫੇਲਿਅਰ ਮੈਂ ਸਮਝਦਾ ਇਹ ਸਰਕਾਰ ਦਾ ਇਹ, ਕਿਉਂਕਿ ਉਹਨਾਂ ਨੂੰ ਡਰ ਹੈ ਕਿ ਸਾਡੇ ਕਾਉਂਸਲਰ ਜਿੱਤਣੇ ਨਹੀਂ, ਸਾਡੀ ਕਾਰਪੋਰੇਸ਼ਨ ਬਣਨੀ ਨਹੀਂ। ਅੱਜ ਸਾਨੂੰ ਸੜਕਾਂ ਤੇ ਉਤਰਨਾ ਪੈ ਰਿਹਾ ਸਿਰਫ ਲੋਕਾਂ ਕਰਕੇ, ਕਿਉਂਕਿ ਲੋਕਾਂ ਦੀ ਮੁਸ਼ਕਲਾਂ ਹੈ। ਉਹਨਾਂ ਦੇ ਘਰਾਂ 'ਚ ਗੰਦਾ ਪਾਣੀ ਆ ਰਿਹਾ, ਸੀਵਰੇਜ ਮਿਕਸ ਹੋ ਕੇ ਪਾਣੀ ਆ ਰਿਹਾ, ਘਰਾਂ ਦੇ ਬਾਹਰ ਢੇਰ ਲੱਗੇ, ਈਵਨ ਕਿ ਸਕੂਲਾਂ ਦੇ ਬਾਹਰ, ਮੰਦਰਾਂ ਦੇ ਬਾਹਰ। ਥੋੜ੍ਹੇ ਦਿਨ ਪਹਿਲਾਂ ਸਾਡਾ ਪਵਿੱਤਰ ਤਿਉਹਾਰ ਜਨਮ ਅਸ਼ਟਮੀ ਦਾ ਤਿਉਹਾਰ ਨਿਕਲਿਆ, ਇੰਨਾ ਗੰਦਾ ਹਾਲ ਸੀ। ਮੈਂ ਤੇ ਸਮਝਦਾ ਕਿ ਘੱਟੋ ਘੱਟ ਇੰਨੀ ਸ਼ਰਮ ਕਰ ਲਓ ਕਿ ਦਿਨ ਤਿਉਹਾਰ ਵਾਲੇ ਦਿਨ ਤੇ ਸਫਾਈ ਕਰਾ ਲਓ, ਲਾਈਟਾਂ ਬੰਦ ਸੀ।
ਜੇਕਰ ਪ- ਅੰਮ੍ਰਿਤਸਰ ਦੀ ਗੱਲ ਕੀਤੀ ਜਾਵੇ ਤੇ ਇੱਕ ਲੱਖ ਤੋਂ ਵੱਧ ਸੈਲਾਨੀ ਜਿਹੜੇ ਨੇ ਪਹੁੰਚਦੇ ਨੇ, ਕੀ ਲੱਗਦਾ ਕਿ ਉਹ ਬੈਡ ਇੰਪੈਕਟ ਲੈ ਕੇ ਜਾਂਦੇ ਨੇ? ਕਿਉਂਕਿ ਜਗ੍ਹਾ ਜਗ੍ਹਾ ਤੇ ਕੂੜੇ ਦੇ ਢੇਰ ਜਿਹੜੇ ਨਜ਼ਰ ਆ ਰਹੇ ਨੇ, ਲੇਕਿਨ ਸਾਰਿਆਂ ਨੂੰ ਨਜ਼ਰ ਆ ਰਹੇ, ਸਰਕਾਰ ਨੂੰ ਕਿਉਂ ਨਹੀਂ ਨਜ਼ਰ ਆ ਪਾ ਰਹੇ?
ਸਰਕਾਰ ਨੂੰ ਤੇ ਸੁੱਤੀ ਹੋਈ ਸਰਕਾਰ ਹੈ, ਉਹਨਾਂ ਨੂੰ ਪਤਾ ਹੈ ਕਿ ਇੱਕ ਵਾਰੀ ਵੋਟ ਲੋਕਾਂ ਨੂੰ ਵੋਟਾਂ ਪਾ ਦਿੱਤੀ, ਅਗਲੀ ਵਾਰੀ ਇਹ ਜਿੱਤਣਾ ਹੀ ਨਹੀਂ, ਉਹ ਤਾਂ ਘਰਾਂ ਚੋਂ ਨਹੀਂ ਨਿਕਲਦੇ। ਸਰਕਾਰ ਕਿਸੇ ਵੀ ਪੱਖੋਂ ਮੈਂ ਸਮਝਦਾ ਕੋਈ ਧਿਆਨ ਨਹੀਂ, ਬਸ ਝੂਠੇ ਝੂਠ, ਝੂਠੋ ਝੂਠ, ਹੋਰਡਿੰਗਾਂ ਲਾ ਲੀਆਂ, ਇਹ ਵੰਡਤਾ, ਇਹ ਕਰਤਾ, ਉਹ ਕਰਤਾ।
ਲੇਕਿਨ ਤੁਸੀਂ ਜਿਸ ਕਨਸਟੀਚੁਐਂਸੀ ਦੀ ਗੱਲ ਕਰ ਰਹੇ ਹੋ, ਉਸ ਕਨਸਟੀਚੁਐਂਸੀ ਦਾ ਐਮਐਲਏ ਕਹਿੰਦੇ ਕਿ ਅਸੀਂ ਬਹੁਤ ਕੰਮ ਕਰਾ ਰਹੇ ਹਾਂ, ਮਤਲਬ ਕਿ ਇਤਿਹਾਸ ਬਣੇਗਾ ਜਿੰਨਾ ਅਸੀਂ ਕੰਮ ਕਰਾ ਰਹੇ ਹਾਂ। ਕੀ ਲੱਗਦਾ ਹੈ ਜੀ?
ਤੁਸੀਂ ਸ਼ਹਿਰ 'ਚ ਗੇੜਾ ਮਾਰ ਲਓ, ਵੇਖ ਲਿਓ।
ਇਤਿਹਾਸ ਤੇ ਬਣ ਗਿਆ, ਲੋਕ ਸਭਾ ਦੀ ਇਲੈਕਸ਼ਨਾਂ ਦਾ ਰਿਜ਼ਲਟ ਆਇਆ, ਤੁਸੀਂ ਚੈੱਕ ਕਰ ਲਓ, ਆਨਲਾਈਨ ਡਾਟਾ ਹੈ। ਪੂਰੇ ਪੰਜਾਬ 'ਚ ਸਭ ਤੋਂ ਘੱਟ ਵੋਟ ਆਮ ਆਦਮੀ ਪਾਰਟੀ ਨੂੰ ਅੰਮ੍ਰਿਤਸਰ ਸੈਂਟਰ ਕਨਸਟੀਚੁਐਂਸੀ ਵਿੱਚ। ਇਤਿਹਾਸ ਉਹਨਾਂ ਨੇ ਆਪ ਹੀ ਬਣਾਇਆ ਹੈ, ਉਹ ਆਪ ਹੀ ਕਹਿੰਦੇ ਇਤਿਹਾਸ ਬਣਨਾ, ਬਣਨਾ ਸ਼ੁਰੂ ਹੋ ਗਿਆ ਇਤਿਹਾਸ। ਸਾਡੇ ਪ੍ਰਧਾਨ ਅਸ਼ਵਨੀ ਪੱਪੂ ਜੀ ਜਿਹੜੇ ਡਿਸਟ੍ਰਿਕਟ ਪ੍ਰਧਾਨ, ਉਹਨਾਂ ਨੇ ਕਿਹਾ ਜੇ ਹਫਤੇ ਦੇ ਅੰਦਰ ਅੰਦਰ ਨਾ ਇਹਨਾਂ ਨੇ ਕੀਤਾ, ਅਸੀਂ ਪੰਜੋਂ ਕਨਸਟੀਚੁਐਂਸੀਆਂ ਦਾ ਕਾਰਪੋਰੇਸ਼ਨ ਦਾ ਦਫ਼ਤਰ ਘੇਰਾਂਗੇ ਔਰ ਉਹਨੂੰ ਮੈਂ ਸਮਝਦਾ ਅਸੀਂ ਤਾਲਾ ਲਾ ਕੇ ਚਾਬੀ ਜਿਹੜੀ ਬਿਆਸ ਦਰਿਆ 'ਚ ਸੁੱਟ ਦਾਂਗੇ। ਫਿਰ ਅਫਸਰਾਂ ਦਾ ਉੱਥੇ ਬਹਿਣ ਦਾ ਹੱਕ ਵੀ ਨਹੀਂ ਔਰ ਤਨਖਾਹ ਲੈਣ ਦਾ ਵੀ ਹੱਕ ਨਹੀਂ ਜੇ ਉਹਨਾਂ ਨੇ ਲੋਕਾਂ ਦੇ ਕੰਮ ਨਹੀਂ ਕਰਨੇ।
ਸੋ ਲੋਕ ਪੰਜ ਸੱਤ ਸੌ ਕਰੋੜ ਰੁਪਈਆ ਸ਼ਹਿਰ ਵਾਲੇ ਕਾਰਪੋਰੇਸ਼ਨ ਨੂੰ ਸਾਲ ਦਾ ਦਿੰਦੇ ਨੇ, ਪਰ ਇਹ ਕਿਉਂ ਨਹੀਂ, ਇਹ ਇਹਨਾਂ ਦਾ ਫਰਜ਼ ਬਣਦਾ ਕਿ ਸ਼ਹਿਰੀਆਂ ਨੂੰ ਬਿਹਤਰ ਸਹੂਲਤਾਂ ਦੇਣ।
ਪਰ ਪਰ ਤੁਹਾਡਾ ਜਿਹੜਾ ਐਮਐਲਏ ਨਾ, ਉਹ ਕਹਿੰਦਾ ਇਹ ਬਹੁਤ ਕੰਮ ਕਰਾਏ ਆ।
ਬਤੌਰ ਮੇਅਰ ਮੈਂ ਪੰਜ ਸਾਲ ਸੇਵਾ ਕੀਤੀ ਆ, ਤੁਸੀਂ ਸਾਰੇ ਸ਼ਹਿਰੀ ਹੋ, ਤੁਸੀਂ ਜਾਣਦੇ ਹੋ। ਉਸ ਵੇਲੇ ਡਰ ਸੀ, ਉਸ ਵੇਲੇ ਕੰਮ ਹੁੰਦੇ ਸੀ ਸ਼ਹਿਰ 'ਚ, ਲੋਕ ਜਿਹੜੇ ਆਉਂਦੇ ਸੀ ਉਹ ਵੇਖਦੇ ਸੀ ਵੀ ਸ਼ਹਿਰ 'ਚ ਕੋਈ ਬਦਲਾਅ ਹੋਇਆ, ਸੜਕਾਂ ਵਧੀਆ, ਗਲੀਆਂ ਵਧੀਆ, ਲੋਕਾਂ ਨੂੰ ਚੰਗਾ ਪਾਣੀ ਪੀਣ ਨੂੰ ਮਿਲਦਾ ਸੀ, ਲੋਕਾਂ ਨੂੰ ਸੀਵਰੇਜ ਤੋਂ ਰਾਹਤ ਸੀ, ਚੰਗਾ ਸੀਵਰੇਜ ਸੀ ਲੋਕਾਂ ਲਈ। ਸਾਡੀਆਂ ਵੀ ਸਰਕਾਰਾਂ ਦੀਆਂ।
ਅੰਮ੍ਰਿਤਸਰ ਵਿੱਚ ਨਗਰ ਨਿਗਮ ਦੇ ਖਿਲਾਫ ਅਤੇ ਪੰਜਾਬ ਸਰਕਾਰ ਦੇ ਖਿਲਾਫ ਅੱਜ ਕਾਂਗਰਸ ਪਾਰਟੀ ਵੱਲੋਂ ਹੱਲਾ ਪ੍ਰਦਰਸ਼ਨ ਜਿਹੜਾ ਹੈ ਕੀਤਾ ਗਿਆ, ਜਿਸ ਨੂੰ ਲੈ ਕੇ ਓਮ ਪ੍ਰਕਾਸ਼ ਸੋਨੀ ਜੋ ਨੇ ਉਹ ਵੀ ਇੱਥੇ ਪਹੁੰਚੇ ਸਨ ਤੇ ਵਿਕਾਸ ਸੋਨੀ ਜੋ ਨੇ ਉਹਨਾਂ ਵੱਲੋਂ ਵੀ ਇੱਥੇ ਸ਼ਿਰਕਤ ਕੀਤੀ ਗਈ ਹੈ। ਲਗਾਤਾਰ ਹੀ ਪੰਜਾਬ ਦੇ ਵਿੱਚ ਜੋ ਹਾਲਾਤ ਨੇ, ਉਸ ਨੂੰ ਵੇਖਦੇ ਹੋਏ ਲਗਾਤਾਰ ਹੀ ਕਾਂਗਰਸ ਵੱਲੋਂ ਹੁਣ ਪਹਿਲਕਦਮੀ ਕਰ ਦਿੱਤੀ ਗਈ ਹੈ। ਸਰ, ਕੀ ਕਹਿਣਾ ਚਾਹੋਗੇ? ਸਭ ਤੋਂ ਪਹਿਲਾਂ ਸੋਨੀ ਸਾਹਿਬ ਵੀ ਪਹੁੰਚੇ ਸੀ, ਉਹ ਕਹਿੰਦੇ ਕਿ ਹੁਣ ਤਾੜਨਾ ਕਰਤੀ ਹੈ ਸਰਕਾਰ ਨੂੰ, ਨਾ ਜਾਂ ਤਾਂ ਇਲੈਕਸ਼ਨ ਕਰਾ ਦਿਓ ਜਾਂ ਲੋਕਾਂ ਦਾ ਗਾਰਬੇਜ ਚੁੱਕ ਲਓ।
ਦੇਖੋ, ਛੇ ਮਹੀਨੇ ਦਾ ਟਾਈਮ ਹੁੰਦਾ ਹੈ ਕਾਰਪੋਰੇਸ਼ਨ ਦੇ ਇਲੈਕਸ਼ਨ, ਜਦੋਂ ਟੈਨਿਓਰ ਵਿਦ ਇਨ ਛੇ ਮੰਥਸ ਲੋਕੀ ਪਹਿਲੀਆਂ ਸਰਕਾਰਾਂ ਪਹਿਲੋਂ ਕਰਾ ਲੈਂਦੀਆਂ ਸੀ।
ਜੀ।
ਅੱਜ ਦੋ ਸਾਲ, ਲਗਭਗ ਢਾਈ ਸਾਲ ਹੋਣ ਤੇ ਆ ਗਏ, ਕਾਰਪੋਰੇਸ਼ਨ ਇਲੈਕਸ਼ਨ ਨਹੀਂ ਪੰਜਾਬ ਸਰਕਾਰ ਕੋਲ ਕਰਾਈ ਗਈ। ਸਭ ਤੋਂ ਵੱਡਾ ਫੇਲਿਅਰ ਮੈਂ ਸਮਝਦਾ ਇਹ ਸਰਕਾਰ ਦਾ ਇਹ ਹੈ, ਕਿਉਂਕਿ ਉਹਨਾਂ ਨੂੰ ਡਰ ਹੈ ਕਿ ਸਾਡੇ ਕਾਉਂਸਲਰ ਜਿੱਤਣੇ ਨਹੀਂ, ਸਾਡੀ ਕਾਰਪੋਰੇਸ਼ਨ ਬਣਨੀ ਨਹੀਂ। ਇੱਕ ਵਾਰੀ ਝੂਠ ਬੋਲਿਆ ਜਾਂਦਾ, ਇੱਕ ਵਾਰੀ ਝੂਠ ਬੋਲ ਕੇ ਲੋਕਾਂ ਨੇ ਵੋਟਾਂ ਪਾਤੀਆਂ, ਦੁਬਾਰਾ ਵੋਟਾਂ ਨਹੀਂ ਪਾਣੀਆਂ। ਐਮਬਰ ਐਮਪੀ ਇਲੈਕਸ਼ਨ ਦਾ ਰਿਜ਼ਲਟ ਆਇਆ ਹੀ ਹੈ, ਦੇਖ ਲਿਆ ਤੁਸੀਂ ਇਹਨਾਂ ਦਾ ਕੀ ਹਾਲ ਬਣਿਆ। ਇਹਨਾਂ ਦਾ ਹਰ ਪੱਖੋਂ ਆਮ ਆਦਮੀ ਪਾਰਟੀ ਫੇਲ ਹੋ ਚੁੱਕੀ ਹੈ। ਜੇ ਕੋਈ ਕਹੇ ਨਾ ਤੇ ਮੈਂ ਜ਼ੀਰੋ ਨੰਬਰ ਵੀ, ਉਹ ਵੀ ਜ਼ਿਆਦਾ ਹੋਏਗਾ ਇਹਨਾਂ ਵਾਸਤੇ।
ਲੇਕਿਨ ਸੋਨੀ ਸਾਹਿਬ, ਲੱਗਦਾ ਨਹੀਂ ਹੈ ਕਿ ਲੋਕ ਜ਼ਿਆਦਾ ਖਰਾਬ ਹੋ ਰਹੇ ਨੇ, ਕਿਉਂਕਿ ਕੌਂਸਲਰ ਹੈ ਨਹੀਂ, ਮੇਅਰ ਉੱਪਰ ਬੈਠਾ ਨਹੀਂ ਹੈ, ਜਿਹੜੇ ਕੰਮ ਹੋਣੇ ਚਾਹੀਦੇ ਉਹ ਹੋ ਨਹੀਂ ਪਾ ਰਹੇ? ਕੀ ਲੱਗਦਾ ਨਹੀਂ ਲੋਕ ਖਰਾਬ ਹੋ ਰਹੇ ਨੇ? ਇਹ ਤਾਂ ਕਹਿ ਰਹੇ ਸੀ ਕਿ ਲੋਕਾਂ ਦੀ ਸਰਕਾਰ ਸੀ।
ਦੇਖੋ, ਇਸੇ ਕਰਕੇ ਅੱਜ ਅਸੀਂ ਲੋਕਾਂ ਦੀ ਆਵਾਜ਼ ਚੁੱਕਣ ਵਾਸਤੇ ਅਸੀਂ ਅੱਜ ਪ੍ਰੋਟੈਸਟ ਕੀਤਾ ਹੈ। ਲੋਕ ਖਰਾਬ ਹੋ ਰਹੇ ਨੇ, ਲੋਕਾਂ ਦੀ ਆਵਾਜ਼। ਅਸੀਂ ਵੀ ਸਿਆਸੀ ਲੋਕ ਹੈ, ਅਸੀਂ ਵੀ ਕਾਉਂਸਲਰ ਰਹੇ ਹਾਂ, ਐਮਐਲਏ ਵੀ ਬਣੇ, ਸੋਨੀ ਸਾਹਿਬ ਡਿਪਟੀ ਸੀ। ਅੱਜ ਸਾਨੂੰ ਸੜਕਾਂ ਤੇ ਉਤਰਨਾ ਪੈ ਰਿਹਾ ਸਿਰਫ ਲੋਕਾਂ ਕਰਕੇ, ਕਿਉਂਕਿ ਲੋਕਾਂ ਦੀ ਮੁਸ਼ਕਲਾਂ ਹੈ। ਉਹਨਾਂ ਦੇ ਘਰਾਂ 'ਚ ਗੰਦਾ ਪਾਣੀ ਆ ਰਿਹਾ, ਸੀਵਰੇਜ ਮਿਕਸ ਹੋ ਕੇ ਪਾਣੀ ਆ ਰਿਹਾ, ਘਰਾਂ ਦੇ ਬਾਹਰ ਢੇਰ ਲੱਗੇ, ਈਵਨ ਕਿ ਸਕੂਲਾਂ ਦੇ ਬਾਹਰ, ਮੰਦਰਾਂ ਦੇ ਬਾਹਰ। ਥੋੜੇ ਦਿਨ ਪਹਿਲਾਂ ਸਾਡਾ ਪਵਿੱਤਰ ਤਿਉਹਾਰ ਜਨਮ ਅਸ਼ਟਮੀ ਦਾ ਤਿਉਹਾਰ ਨਿਕਲਿਆ, ਇੰਨਾ ਗੰਦਾ ਹਾਲ ਸੀ। ਮੈਂ ਤੇ ਸਮਝਦਾ ਕਿ ਘੱਟੋ ਘੱਟ ਇੰਨੀ ਸ਼ਰਮ ਕਰ ਲਓ ਕਿ ਦਿਨ ਤਿਉਹਾਰ ਵਾਲੇ ਦਿਨ ਤੇ ਸਫਾਈ ਕਰਾ ਲਓ। ਲਾਈਟਾਂ ਬੰਦ ਸੀ, ਸਾਰੇ ਲੋਕ ਘਰਾਂ 'ਚੋਂ ਨਿਕਲ ਕੇ ਮੰਦਿਰ 'ਚ ਮੱਥਾ ਟੇਕਣ ਜਾਂਦੇ ਨੇ, ਇਹਨਾਂ ਕੋਲ ਉਹ ਨਹੀਂ ਸਫਾਈ ਹੋਈ, ਹੋਰ ਇਹਨਾਂ ਨੇ ਕੀ ਕਰਨਾ ਹੈ?
ਸੋਨੀ ਸਾਹਿਬ, ਜੇਕਰ ਪ- ਅੰਮ੍ਰਿਤਸਰ ਦੀ ਗੱਲ ਕੀਤੀ ਜਾਵੇ ਤੇ ਇੱਕ ਲੱਖ ਤੋਂ ਵੱਧ ਸੈਲਾਨੀ ਜਿਹੜੇ ਨੇ ਪਹੁੰਚਦੇ ਨੇ, ਕੀ ਲੱਗਦਾ ਕਿ ਉਹ ਬੈਡ ਇੰਪੈਕਟ ਲੈ ਕੇ ਜਾਂਦੇ ਨੇ? ਕਿਉਂਕਿ ਜਗ੍ਹਾ ਜਗ੍ਹਾ ਤੇ ਕੂੜੇ ਦੇ ਢੇਰ ਜਿਹੜੇ ਨਜ਼ਰ ਆ ਰਹੇ ਨੇ, ਲੇਕਿਨ ਸਾਰਿਆਂ ਨੂੰ ਨਜ਼ਰ ਆ ਰਹੇ, ਸਰਕਾਰ ਨੂੰ ਕਿਉਂ ਨਹੀਂ ਨਜ਼ਰ ਆ ਪਾ ਰਹੇ ਉਹ?
ਸਰਕਾਰ ਨੂੰ ਤੇ ਸੁੱਤੀ ਹੋਈ ਸਰਕਾਰ ਹੈ, ਉਹਨਾਂ ਨੂੰ ਪਤਾ ਹੈ ਕਿ ਇੱਕ ਵਾਰੀ ਵੋਟ ਲੋਕਾਂ ਨੂੰ ਵੋਟਾਂ ਪਾ ਦਿੱਤੀਆਂ, ਅਗਲੀ ਵਾਰੀ ਇਹ ਜਿੱਤਣਾ ਹੀ ਨਹੀਂ, ਉਹ ਤਾਂ ਘਰਾਂ ਚੋਂ ਨਹੀਂ ਨਿਕਲਦੇ। ਸੋ ਇੰਪੈਕਟ ਤੇ ਦੇਖੋ, ਬੜਾ ਗੰਦਾ ਮੈਸੇਜ ਜਿਹੜਾ ਇਹ ਅੰਮ੍ਰਿਤਸਰ ਸਾਡੀ ਗੁਰੂ ਦੀ ਨਗਰੀ, ਜਿੱਥੇ ਲਗਭਗ ਇੱਕ ਲੱਖ ਟੂਰਿਸਟ ਰੋਜ਼ ਅੰਮ੍ਰਿਤਸਰ ਸ਼ਹਿਰ ਜਾਂਦਾ ਹੈ, ਮੈਸੇਜ ਨੋ ਡਾਊਟ ਗਲਤ ਜਾਂਦਾ ਹੈ। ਅੱਜ ਲਾਅ ਐਂਡ ਆਰਡਰ ਦਾ ਹਾਲ ਦੇਖ ਲਓ, ਰੋਜ਼ ਆਏ ਦਿਨ ਕੋਈ ਨਾ ਕੋਈ ਵਾਰਦਾਤ ਹੋਈ, ਲੁੱਟ ਖੋਹ ਹੁੰਦੀ ਹੈ। ਉਹ ਮੈਸੇਜ ਟੂਰਿਸਟ ਗਲਤੀ ਲੈ ਕੇ ਜਾਏਗਾ। ਜਿਹੜਾ ਬੰਦਾ ਇੱਕ ਵਾਰੀ ਆਏਗਾ, ਦੁਬਾਰਾ ਮੁੜ ਕੇ ਨਹੀਂ ਆਏਗਾ। ਉਹਦਾ ਸਾਡੇ ਸ਼ਹਿਰ ਤੇ ਇਕਨੋਮੀ ਤੇ ਫਰਕ ਪਏਗਾ। ਜੇ ਟੂਰਿਸਟ ਨਹੀਂ ਹੈਗਾ ਇੱਥੇ, ਇੰਨਾ ਹੋਟਲ ਹੈ, ਇੰਨਾ ਵਪਾਰ ਹੈ ਜਿਹੜਾ ਟੂਰਿਜ਼ਮ ਤੇ ਡਿਪੈਂਡ ਹੈ, ਉਹ ਹੌਲੀ ਹੌਲੀ ਘਟਦਾ ਜਾਏਗਾ। ਸੋ ਇਹ ਤੇ ਮੈਂ ਸਮਝਦਾ ਸਰਕਾਰਾਂ ਨੂੰ ਦੇਖਣਾ ਚਾਹੀਦਾ ਹੈ, ਔਰ ਸਰਕਾਰ ਕਿਸੇ ਵੀ ਪੱਖੋਂ ਮੈਂ ਸਮਝਦਾ ਕੋਈ ਧਿਆਨ ਨਹੀਂ, ਬਸ ਝੂਠੇ ਝੂਠ, ਝੂਠੋ ਝੂਠ, ਹੋਰਡਿੰਗਾਂ ਲਾ ਲੀਆਂ, ਇਹ ਵੰਡਤਾ, ਇਹ ਕਰਤਾ, ਉਹ ਕਰਤਾ। ਅੱਜ ਪੁੱਛੋ ਤੁਸੀਂ ਮੀਡੀਆ ਵਾਲਿਓ, ਤੁਸੀਂ ਇੱਕ ਬੰਦਾ ਇੱਥੇ ਸਾਹਮਣੇ ਆਪਣੀ ਮਰਜ਼ੀ ਦਾ ਖਿਲਾਰ ਕੇ ਪੁੱਛੋ ਕਿ ਤੁਹਾਨੂੰ ਆਮ ਆਦਮੀ ਪਾਰਟੀ ਨੇ ਕੋਈ ਫਾਇਦਾ ਹੋਇਆ ਦਿੱਤਾ?
ਲੇਕਿਨ ਤੁਸੀਂ ਜਿਸ ਕਨਸਟੀਚੁਐਂਸੀ ਦੀ ਗੱਲ ਕਰ ਰਹੇ ਹੋ, ਉਸ ਕਨਸਟੀਚੁਐਂਸੀ ਦਾ ਐਮਐਲਏ ਕਹਿੰਦੇ ਕਿ ਅਸੀਂ ਬਹੁਤ ਕੰਮ ਕਰਾ ਰਹੇ ਹਾਂ, ਮਤਲਬ ਕਿ ਇਤਿਹਾਸ ਬਣੇਗਾ ਜਿੰਨਾ ਅਸੀਂ ਕੰਮ ਕਰਾ ਰਹੇ ਹਾਂ। ਕੀ ਲੱਗਦਾ ਹੈ ਜੀ?
ਤੁਸੀਂ ਸ਼ਹਿਰ 'ਚ ਗੇੜਾ ਮਾਰ ਲਓ, ਵੇਖ ਲਿਓ ਆਪੇ ਹੀ।
ਇਤਿਹਾਸ ਤੇ ਬਣ ਗਿਆ, ਲੋਕ ਸਭਾ ਦੀ ਇਲੈਕਸ਼ਨਾਂ ਦਾ ਰਿਜ਼ਲਟ ਆਇਆ, ਤੁਸੀਂ ਚੈੱਕ ਕਰ ਲਓ, ਆਨਲਾਈਨ ਡਾਟਾ ਹੈ।
ਪੂਰੇ ਪੰਜਾਬ 'ਚ ਸਭ ਤੋਂ ਘੱਟ ਵੋਟ ਆਮ ਆਦਮੀ ਪਾਰਟੀ ਨੂੰ ਅੰਮ੍ਰਿਤਸਰ ਸੈਂਟਰ ਕਨਸਟੀਚੁਐਂਸੀ ਵੇ। ਇਤਿਹਾਸ ਉਹਨਾਂ ਨੇ ਆਪ ਹੀ ਬਣਾਇਆ ਹੈ। ਉਹ ਆਪ ਹੀ ਕਹਿੰਦੇ ਇਤਿਹਾਸ ਬਣਨਾ, ਬਣਨਾ ਸ਼ੁਰੂ ਹੋ ਗਿਆ। ਇਤਿਹਾਸ ਨਵਾਂ ਨਹੀਂ ਬਣਨਾ, ਇਤਿਹਾਸ ਬਣ ਚੁੱਕਾ ਹੈ। ਸੋ ਅਗਲੀ ਵਾਰੀ ਹਲੇ ਆ ਲੈਣ ਦੋ ਕਾਰਪੋਰੇਸ਼ਨ ਇਲੈਕਸ਼ਨ, ਜੇ ਇਹਨਾਂ ਨੇ ਕਰਾ ਲੀਆਂ, ਇੱਕ ਵੀ ਕਾਉਂਸਲਰ ਨਹੀਂ ਇਹਨਾਂ ਦਾ ਜਿੱਤਣਾ।
ਤੁਹਾਡੇ ਅ, ਪਰਿਵਾਰ ਦਾ ਬਹੁਤ ਵੱਡਾ ਰੋਲ ਰਿਹਾ ਪੰਜਾਬ ਅੰਮ੍ਰਿਤਸਰ ਦੇ ਵਾਸਤੇ, ਗੁਰੂ ਨਗਰੀ ਵਾਸਤੇ, ਕਿਉਂਕਿ ਅ, ਤੁਹਾਡੇ ਪਰਿਵਾਰਕ ਮੈਂਬਰ ਜਿਹੜੇ ਨੇ ਮੇਅਰ ਵੀ ਰਹੇ ਨੇ ਓਮ ਪ੍ਰਕਾਸ਼ ਸੋਨੀ ਜੀ, ਹੁਣ ਡਿਪਟੀ ਅ, ਮੁੱਖ ਮੰਤਰੀ ਵੀ ਰਹੇ ਰਹੇ ਨੇ। ਕੀ ਲੱਗਦਾ ਹੈ ਕਿ ਜਿਸ ਤਰ੍ਹਾਂ ਦਾ ਕੰਮ ਕਰਨ ਦਾ ਸਟਾਈਲ ਉਹਨਾਂ ਦਾ ਸੀਗਾ, ਕੀ ਲੱਗਦਾ ਹੈ ਕਿ ਇਹਨਾਂ ਕੋਲ ਸਟਾਈਲ ਨਹੀਂ ਹੋ ਪਾ ਰਿਹਾ ਕਿ ਜਾਂ ਲੱਗਦਾ ਕਿ ਅਨਮੈਚੁਰਿਟੀ ਜਿਹੜੀ ਆ ਨਜ਼ਰ ਆ ਰਹੀ ਹੈ ਸਰਕਾਰ ਦੇ ਵਿੱਚ?
ਦੇਖੋ, ਮੈਂ ਸੋਨੀ ਸਾਹਿਬ, ਇਹ ਨਹੀਂ ਕਿ ਮੈਂ ਉਹਨਾਂ ਦੀ ਫੈਮਿਲੀ ਚੋਂ ਤੇ ਮੈਂ ਉਹਨਾਂ ਦੀ ਕੋਈ ਤਾਰੀਫ ਕਰਾਂ। ਇਹ ਸੋਨੀ ਸਾਹਿਬ ਦੇ ਪੰਜ ਪਰਸੈਂਟ ਬਰਾਬਰ ਤੇ ਵੀ ਕੰਮ ਕਰ ਲੈਣਾ ਤੇ ਸ਼ਹਿਰ ਬਹੁਤ ਵਧੀਆ। ਇਹ ਉਹੀ ਕੰਮ ਜਿਹੜੇ ਅਸੀਂ ਕਾਂਗਰਸ ਗਵਰਨਮੈਂਟ ਨੇ, ਸੋਨੀ ਸਾਹਿਬ ਨੇ ਜਿਹੜੇ ਪਿਛਲੇ ਪੰਜ ਸਾਲਾਂ 'ਚ ਕੀਤੇ, ਉਹਨਾਂ ਦੇ ਸਾਫ਼ ਸਫਾਈ ਕਰ ਲੈਣਾ, ਇਹਨਾਂ ਨੂੰ ਹੋਰ ਕੁਝ ਕਰਨ ਦੀ ਲੋੜ ਨਹੀਂ। ਇਹਨਾਂ ਕੋਲ ਉਹ ਨਹੀਂ ਸਾਂਭੇ ਜਾ ਰਹੇ, ਸੜਕਾਂ ਦੇ ਟੋਏ ਪੈ ਗਏ, ਪੈਚ ਵਰਕ ਨਹੀਂ ਲੱਗੇ ਜਾ ਰਹੇ ਇਹਨਾਂ ਕੋਲ, ਇਹਨਾਂ ਨੇ ਹੋਰ ਕੀ ਕਰਨਾ ਹੈ? ਸੋ ਮੈਂ ਬਾਰ-ਬਾਰ ਇੱਕੋ ਹੀ ਗੱਲ ਕਹਿਣਾ ਹੈ, ਇਹ ਕੋਈ ਵੀ ਇਲੈਕਸ਼ਨ ਕਰਾ ਲੈਣ, ਕੋਈ ਕਾਰਪੋਰੇਸ਼ਨ ਦੀ ਗਾਂਹ ਜਿਹੜੀਆਂ ਵੀ ਇਲੈਕਸ਼ਨ ਆਉਣੀਆਂ, ਇਹਨਾਂ ਦਾ ਐ ਸਫਾਇਆ ਹੋਣਾ ਜੇ, ਇੱਕ ਇਤਿਹਾਸ ਹੋਏਗਾ, ਲੋਕੀ ਕਿਆ ਕਰਨਗੇ, ਆਮ ਆਦਮੀ ਪਾਰਟੀ ਵੀ ਕੋਈ ਪਾਰਟੀ ਹੁੰਦੀ ਸੀ, ਇਹ ਉਹ ਗੱਲ ਹੋਏਗੀ, ਯਾਦ ਆਏਗੀ ਲੋਕਾਂ ਨੂੰ।
ਸ਼ੁਰੂਆਤ ਹੋ ਗਈ ਹੈ ਪ੍ਰੋਟੈਸਟ ਦੀ ਅੱਜ ਤੋਂ?
ਬਿਲਕੁਲ ਜੀ, ਅੱਜ ਸੈਂਟਰ ਕਨਸਟੀਚੁਐਂਸੀ ਦੀ ਸ਼ੁਰੂਆਤ ਹੋਈ ਹੈ। ਸਾਡੇ ਪ੍ਰਧਾਨ ਅਸ਼ਵਨੀ ਪੱਪੂ ਜੀ ਜਿਹੜੇ ਡਿਸਟ੍ਰਿਕਟ ਪ੍ਰਧਾਨ, ਉਹਨਾਂ ਨੇ ਕਿਹਾ ਜੇ ਹਫਤੇ ਦੇ ਅੰਦਰ ਅੰਦਰ ਨਾ ਇਹਨਾਂ ਨੇ ਕੀਤਾ, ਅਸੀਂ ਪੰਜੋ ਕਨਸਟੀਚੁਐਂਸੀਆਂ ਦਾ ਕਾਰਪੋਰੇਸ਼ਨ ਦਾ ਦਫ਼ਤਰ ਘੇਰਾਂਗੇ ਔਰ ਉਹਨੂੰ ਮੈਂ ਸਮਝਦਾ ਹੀ ਤਾਲਾ ਲਾ ਕੇ ਚਾਬੀ ਜਿਹੜੀ ਬਿਆਸ ਦਰਿਆ 'ਚ ਸੁੱਟ ਦਾਂਗੇ। ਫਿਰ ਅਫਸਰਾਂ ਦਾ ਉੱਥੇ ਬਹਿਣ ਦਾ ਹੱਕ ਵੀ ਨਹੀਂ ਔਰ ਤਨਖਾਹ ਲੈਣ ਦਾ ਵੀ ਹੱਕ ਨਹੀਂ, ਜੇ ਉਹਨਾਂ ਨੇ ਲੋਕਾਂ ਦੇ ਕੰਮ ਨਹੀਂ ਕਰਨੇ।
ਸੋਨੀ ਸਾਹਿਬ, ਜਿਸ ਤਰ੍ਹਾਂ ਤੁਸੀਂ ਕਿਹਾ ਕਿ ਛੇ ਮਹੀਨੇ ਦੇ ਅੰਦਰ ਅੰਦਰ ਇਲੈਕਸ਼ਨ ਕਰਵਾਉਣ ਦਾ ਪ੍ਰੋਸੈਸ ਹੁੰਦਾ ਹੈ, ਕੀ ਲੱਗਦਾ ਕਿ ਸਰਕਾਰ ਡਰੀ ਹੋਈ ਹੈ? ਲੱਗਦਾ ਹੈ ਕਿ ਉਹ ਇਸ ਕਰਕੇ ਇਲੈਕਸ਼ਨ ਨਹੀਂ ਕਰਾ ਪਾ ਰਹੀ ਕਿ ਉਹਨਾਂ ਨੂੰ ਲੱਗਦਾ ਪਿਆ ਕਿ ਉਹ ਹਾਰੇ ਹੋਏ ਨੇ? ਕਿਉਂਕਿ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਕਿ ਲੋਕ ਸਭਾ ਦੇ ਵਿੱਚ ਨਤੀਜੇ ਨਜ਼ਰ ਆਏ ਜਾਂ ਵਿਧਾਨ ਸਭਾ ਦੀ ਬਾਈ ਇਲੈਕਸ਼ਨਸ ਹੋਣ ਵਾਲੀਆਂ ਨੇ, ਕੀ ਲੱਗਦਾ ਡਰੇ ਹੋਏ ਨੇ ਇਸ ਚੀਜ਼ ਨੂੰ ਲੈ ਕੇ?
ਵੇਖੋ, ਇਹਦਾ ਜਵਾਬ ਮੇਰੇ ਤੋਂ ਬੈਟਰ ਨਾ, ਮੈਂ ਤੇ ਫਿਰ ਕਹਿਣਾ ਕਿ ਆਪੋਜੀਸ਼ਨ ਜਾਂ ਕਾਂਗਰਸ ਪਾਰਟੀ ਗੱਲ ਨਹੀਂ। ਇੱਥੇ ਕੋਈ ਇੱਕ ਬੰਦੇ ਨੂੰ ਤੁਸੀਂ ਗੱਡੀ ਤੇ ਰੋਕ ਲਓ, ਸਕੂਟਰ ਤੇ ਰੋਕ ਲਓ, ਕੋਈ ਆਟੋ ਵਾਲੇ ਨੂੰ ਰੋਕੋ, ਕੋਈ ਗਰੀਬ ਨੂੰ ਰੋਕ ਲਓ, ਕੋਈ ਵਪਾਰੀ ਨੂੰ ਰੋਕ ਲਓ, ਇਹਦਾ ਜਵਾਬ ਉਹ ਤੁਹਾਨੂੰ ਮੇਰੇ ਤੋਂ ਵਧੀਆ ਉਹ ਦੇਗਾ ਕਿ ਇਹ ਕਿਉਂ ਨਹੀਂ ਇਲੈਕਸ਼ਨ ਕਰਾ ਰਹੇ। ਮੈਂ ਕਹਾਂਗਾ ਤਾਂ ਤੁਹਾਨੂੰ ਲੱਗੇਗਾ ਕਿ ਇਹ ਤੇ ਕਾਂਗਰਸ ਪਾਰਟੀ, ਇਹਨਾਂ ਨੇ ਤੇ ਸਰਕਾਰ ਦੇ ਖਿਲਾਫ ਬੋਲਣਾ ਹੀ ਬੋਲਣਾ।
ਪ੍ਰੈਸ਼ਰ ਬਣਾਇਆ ਜਾ ਸਕਦਾ ਇਲੈਕਸ਼ਨ ਵਾਸਤੇ?
ਦੇਖੋ, ਪ੍ਰੈਸ਼ਰ ਤੇ ਬਣਾਓ ਜਿੰਨਾ ਮਰਜ਼ੀ ਆਵੇ, ਅਸੀਂ ਧਰਨੇ ਲਾ ਸਕਦੇ ਹਾਂ ਸਕਦੇ। ਵੈਸੇ ਤਾਂ ਅਸੀਂ ਇਹ ਹਾਈ ਕੋਰਟ 'ਚ ਵੀ ਮੂਵ ਕੀਤਾ ਹੋਇਆ ਹੋਇਆ, ਪਰ ਹਲੇ ਉਹਦਾ ਡਿਸੀਜਨ ਪੈਂਡਿੰਗ ਹੈ। ਸਾਨੂੰ ਉਮੀਦ ਹੈ ਕਿ ਹਾਈ ਕੋਰਟ, ਮਾਨਯੋਗ ਹਾਈ ਕੋਰਟ ਵੱਲੋਂ ਵੀ ਜਲਦੀ ਡਿਸੀਜਨ ਹੋਏਗਾ ਔਰ ਕਾਰਪੋਰੇਸ਼ਨ ਇਲੈਕਸ਼ਨ ਦਾ ਡੇਟ ਹਾਈ ਕੋਰਟ ਵੱਲੋਂ ਹੀ ਨਿਕਲੇਗਾ, ਉਹ ਜਲਦੀ ਹੋ ਜਾਏਗਾ।
ਲੱਗਦਾ ਗੁਰੂ ਨਗਰੀ ਦਾ ਕੋਈ ਬਣ ਪਾਏਗਾ, ਜਿਸ ਤਰ੍ਹਾਂ ਤੁਹਾਡਾ ਪਰਿਵਾਰ ਸੀਗਾ ਜਾਂ ਦੂਸਰੇ ਐਮਐਲਏ ਕੰਮ ਕਰਦੇ?
ਦੇਖੋ, ਅਸੀਂ ਕੋਈ ਅਹਿਸਾਨ ਨਹੀਂ ਕਰਦੇ। ਲੋਕਾਂ ਨੇ ਸੋਨੀ ਸਾਹਿਬ ਨੂੰ ਲਗਾਤਾਰ ਪੰਜ ਵਾਰੀ ਐਮਐਲਏ ਬਣਾਇਆ, ਮੰਤਰੀ ਬਣਾਇਆ, ਡਿਪਟੀ ਸੀਐਮ ਬਣਾਇਆ, ਬਤੌਰ ਮੇਅਰ ਤੋਂ ਉਹਨਾਂ ਨੇ ਸ਼ੁਰੂਆਤ ਕੀਤੀ। ਕੋਈ ਅਹਿਸਾਨ ਨਹੀਂ, ਇਹ ਸਾਡੀ ਡਿਊਟੀ ਬਣਦੀ ਹੈ। ਜੇ ਲੋਕੀ ਵੋਟਾਂ ਪਾਉਣ ਤੇ ਸੜਕਾਂ ਤੋਂ ਉਤਰ ਕੇ ਲੋਕਾਂ ਦੀ ਦੁੱਖ ਤਕਲੀਫਾਂ, ਲੋਕਾਂ ਦੇ ਦੁੱਖ ਸੁੱਖ 'ਚ ਸਾਨੂੰ ਜਾਣਾ ਸਾਡਾ ਫਰਜ਼ ਬਣਦਾ, ਸਾਡੀ ਡਿਊਟੀ ਬਣਦੀ, ਕੋਈ ਅਹਿਸਾਨ ਨਹੀਂ। ਸੋਨੀ ਸਾਹਿਬ ਨੇ ਲਗਾਤਾਰ ਪੈਂਤੀ ਸਾਲ, ਹੱਲੇ ਵੀ ਚੱਲ ਅੱਜ ਐਮਐਲਏ ਨਹੀਂ, ਪਰ ਅੱਜ ਵੀ ਦਫ਼ਤਰ ਬੈਠਦੇ ਨੇ ਸਵੇਰੇ ਨੌ ਵਜੇ ਤੇ ਰਾਤ ਨੌ ਵਜੇ ਤੱਕ। ਸਾਡੇ ਕੌਂਸਲ ਪੁੱਛੋ ਲੋਕਾਂ ਨੂੰ, ਅੱਜ ਵੀ ਲੋਕ ਉਹਦੇ ਉਸੇ ਸਪੀਡ ਨਾਲ, ਉਸੇ ਹੀ ਸਪਿਰਿਟ ਨਾਲ ਲੋਕੀ ਆਉਂਦੇ ਨੇ, ਕੰਮ ਕਰਾਉਂਦੇ ਨੇ, ਕੰਮ ਹੁੰਦੇ ਵੀ ਨੇ ਔਰ ਅਫਸਰ ਵੀ ਜਿਹੜੇ ਕੋਈ ਕੰਮ ਹੈ ਉਹ ਕਰਦੇ ਨੇ। ਉਹਨਾਂ ਨੂੰ ਪਤਾ ਹੈ ਕਿ ਸੋਨੀ ਸਾਹਿਬ ਦਾ ਕਿਹਾ, ਉਹ ਮੁੜ ਕੇ ਦੁਬਾਰਾ ਕਹਿੰਦੇ ਨਹੀਂ ਕੰਮ ਨੂੰ, ਇੱਕ ਵਾਰੀ ਕਹਿ ਦਿੰਦੇ ਕੰਮ ਹੋ ਵੀ ਜਾਂਦਾ ਹੈ ਉਹਨਾਂ ਦਾ।
Thank you so much. ਸੋ ਇਹ ਸਨ ਵਿਕਾਸ ਸੋਨੀ, ਜਿਨ੍ਹਾਂ ਵੱਲੋਂ ਅੰਮ੍ਰਿਤਸਰ ਦੇ ਵਿੱਚ ਜਿਹੜਾ ਹੈ ਉਹ ਮੋਰਚਾ ਜਿਹੜਾ ਹੈ ਆਮ ਆਦਮੀ ਪਾਰਟੀ ਦੇ ਖਿਲਾਫ ਖੋਲ੍ਹਦਾ। ਸਰ, ਕੀ ਕਹਿਣਾ ਚਾਹੋਗੇ? ਸਰਕਾਰਾਂ ਜਿਹੜੀਆਂ ਨੇ ਉਹ ਕਹਿ ਰਹੀਆਂ ਬਹੁਤ ਕੰਮ ਕਰਾ ਰਹੀਆਂ, ਤੁਹਾਨੂੰ ਲੱਗਦਾ ਨਜ਼ਰ ਆ ਰਿਹਾ ਪੰਜਾਬ ਅੰਮ੍ਰਿਤਸਰ ਦੇ ਵਿੱਚ?
ਸਰ, ਤੁਸੀਂ ਦੇਖ ਰਹੇ ਹੋ, ਮੇਰੇ ਕਹਿਣ ਦੀ ਗੱਲ ਹੋਰ ਆ। ਤੁਸੀਂ ਜਿਸ ਤਰ੍ਹਾਂ ਅ, ਵਿਕਾਸ ਜੀ ਨੇ ਕਿਹਾ, ਕਿਸੇ ਨੇ ਰੋਕ ਦੇਖ ਲਓ ਜਨਤਾ ਵਿੱਚ, ਕਿਸੇ ਨੇ ਕੋਈ ਕੰਮ ਨਹੀਂ ਹੋ ਰਿਹਾ। ਸਾਡੀ ਵਾਰਡ ਨੰਬਰ ਸਤਵੰਜਾ ਵਿੱਚ ਦੇਖੋ, ਇਹ ਕੂੜੇ ਦੀ ਭਰਮਾਰ ਪਈ ਹੈ। ਇੱਥੇ ਕੋਈ ਕੋਈ ਲਿਫਟਿੰਗ ਨਹੀਂ, ਕੋਈ ਅ, ਢੱਕਣ ਨਹੀਂ ਮਿਲਦਾ, ਕੁਝ ਨਹੀਂ ਮਿਲਦਾ। ਬਹੁਤ ਬੁਰਾ ਹਾਲ ਹੈ ਜੀ।
ਕੀ ਲੱਗਦਾ ਕਿ ਗੁਰੂ ਨਗਰੀ ਦੇ ਇਹ ਹਾਲਾਤ ਹੋਣੇ ਚਾਹੀਦੇ ਜਿੱਥੇ ਇੱਕ ਲੱਖ ਤੋਂ ਵੱਧ ਸੈਲਾਨੀ ਜਿਹੜੇ ਨੇ ਪਹੁੰਚਦੇ ਨੇ?
ਬਿਲਕੁਲ ਨਹੀਂ ਜੀ, ਕੌਣ ਕਹੇਗਾ? ਇੱਥੇ ਸਾਡੇ ਸਾਡੀ ਜਿਹੜੀ ਅੰਮ੍ਰਿਤਸਰ ਦੀ ਅੱਸੀ ਪਰਸੈਂਟ ਜਿਹੜਾ ਹੈਗਾ ਟੂਰਿਸਟ ਤੇ ਪਲਦਾ ਜੀ, ਵੀਹ ਪਰਸੈਂਟ ਵਪਾਰ ਹੈਗਾ, ਅੱਸੀ ਪਰਸੈਂਟ ਟੂਰਿਸਟ ਤੇ ਪਲਦਾ। ਇਸ ਕਰਕੇ ਕਦੀ ਵੀ ਨਹੀਂ, ਇਹ ਲੋਕਾਂ ਨੇ ਬਹੁਤ ਗਲਤੀ ਕੀਤੀ ਹੈ ਇਹ ਸਰਕਾਰ ਚੁਣ ਕੇ, ਕਿਉਂਕਿ ਇਹਨਾਂ ਦੇ ਝਾਂਸੇ 'ਚ ਆ ਗਿਆ। ਇੱਕ ਝੂਠ ਦਾ ਦੁਬਾਰੇ ਝੂਠ ਨੂੰ ਅਪਣਾਉਣਗੇ ਨਹੀਂ ਲੋਕ।
ਮਾਨ ਸਾਹਿਬ ਤੇ ਕਹਿੰਦੇ ਬਹੁਤ ਕੰਮ ਕਰ ਰਹੇ ਹਨ।
ਉਹ ਪੋਸਟਰਾਂ ਤੇ ਕਰ ਰਹੇ ਜੀ, ਜ਼ਰੂਰ ਕਰ ਰਿਹਾ, ਪੋਸਟਰਾਂ ਤੇ ਕਰ ਰਿਹਾ, ਜਿਹੜੀ ਪ੍ਰਿੰਟ ਛਪਾਈ ਹੁੰਦੀ ਉਹ ਤੇ ਕਰ ਰਿਹਾ, ਐਕਚੁਅਲ 'ਚ ਕੁਝ ਨਹੀਂ ਹੋ ਰਿਹਾ।
ਬਿਲਕੁਲ ਬਿਲਕੁਲ, ਐਕਚੁਅਲ ਦੇ ਵਿੱਚ ਕੁਝ ਜਿਹੜਾ ਹੈ ਉਹ ਨਜ਼ਰ ਨਹੀਂ ਆ ਰਿਹਾ, ਜਿਸ ਨੂੰ ਲੈ ਕੇ ਲਗਾਤਾਰ ਹੀ ਅੱਜ ਕਾਂਗਰਸ ਪਾਰਟੀ ਵੱਲੋਂ ਜਿਹੜਾ ਹੈ ਉਹ ਅੰਮ੍ਰਿਤਸਰ ਦੇ ਹਾਲ ਬਾਜ਼ਾਰ ਦੇ ਬਾਹਰ ਧਰਨਾ ਪ੍ਰਦਰਸ਼ਨ ਕੀਤਾ ਗਿਆ ਤੇ ਸਰਕਾਰ ਨੂੰ ਤਾੜਨਾ ਕੀਤੀ ਗਈ ਹੈ ਕਿ ਜੇਕਰ ਅੰਮ੍ਰਿਤਸਰ ਗੁਰੂ ਨਗਰੀ ਨੂੰ ਸੁਧਾਰਿਆ ਨਹੀਂ ਜਾਵੇਗਾ ਤਾਂ ਉਸ ਖਿਲਾਫ ਹੋਰ ਤਿੱਖਾ ਸੰਘਰਸ਼ ਜਿਹੜਾ ਹੈ ਉਹ ਕੀਤਾ ਜਾਵੇਗਾ, ਜਿਸ ਵਿੱਚ ਅੰਮ੍ਰਿਤਸਰ ਦੇ ਜੋ ਮੇਅਰ, ਸਾਬਕਾ ਮੇਅਰ ਨੇ ਅਤੇ ਪੰਜਾਬ ਦੇ ਸਾਬਕਾ ਉਪ ਮੁੱਖ ਮੰਤਰੀ ਓਮ ਪ੍ਰਕਾਸ਼ ਸੋਨੀ ਵੱਲੋਂ ਵੀ ਸ਼ਿਰਕਤ ਕੀਤੀ ਗਈ ਸੀ ਅਤੇ ਸਾਫ਼ ਤੌਰ ਤੇ ਸਰਕਾਰਾਂ ਨੂੰ ਅਤੇ ਨਗਰ ਨਿਗਮ ਨੂੰ ਜਿਹੜਾ ਹੈ ਤਾੜਨਾ ਕੀਤੀ ਗਈ। ਔਰ ਵਿਕਾਸ ਸੋਨੀ ਦਾ ਕਹਿਣਾ ਹੈ ਕਿ ਜੇਕਰ ਛੇ ਦਿਨਾਂ ਦੇ ਅੰਦਰ ਜਾਂ ਸੱਤ ਦਿਨਾਂ ਦੇ ਅੰਦਰ ਅੰਦਰ ਜੇ ਨਗਰ ਨਿਗਮ ਨੇ ਆਪਣਾ ਕੰਮ ਨਹੀਂ ਕੀਤਾ ਤਾਂ ਇਸ ਦੀਆਂ ਚਾਬੀਆਂ ਜਿਹੜੀਆਂ ਨੇ ਉਹ ਬਿਆਸ ਦਰਿਆ ਦੇ ਵਿੱਚ ਸੁੱਟੀਆਂ ਜਾਣਗੀਆਂ, ਤਾਂ ਜੋ ਕਿ ਇਹਨਾਂ ਨੂੰ ਕਿਸੇ ਨੂੰ ਵੀ ਉਸ ਸਰਕਾਰੀ ਤਨਖਾਹ ਲੈਣ ਦਾ ਹੱਕ ਨਹੀਂ ਦਿੱਤਾ ਜਾਵੇਗਾ। ਹੁਣ ਵੇਖਣਾ ਹੋਵੇਗਾ ਕਿ ਛੇ ਦਿਨਾਂ ਬਾਅਦ ਕਾਂਗਰਸ ਪਾਰਟੀ ਵੱਲੋਂ ਕਿਸ ਤਰ੍ਹਾਂ ਦਾ ਹੋਰ ਤਿੱਖਾ ਪ੍ਰਦਰਸ਼ਨ ਕੀਤਾ ਜਾਂਦਾ ਹੈ। ਕੈਮਰਾਮੈਨ ਵੰਸ਼ ਦੇ ਨਾਲ ਗੁਰਪ੍ਰੀਤ ਸਿੰਘ, punjabi lok channel, ਅੰਮ੍ਰਿਤਸਰ ਸਾਹਿਬ।
ਮੈਂ ਤੇ ਬੋਲਿਆ ਜੋ ਸ਼ਹਿਰ ਦੇ ਹਾਲਾਤ ਨੇ, ਤੁਸੀਂ ਸ਼ਹਿਰ ਦੀ ਮੇਨ ਗੱਲ ਸਫਾਈ ਹੁੰਦੀ ਆ। ਅੱਜ ਸ਼ਹਿਰ ਦੀਆਂ ਛੋਟੀਆਂ ਛੋਟੀਆਂ ਗਲੀਆਂ ਨੇ, ਚਾਰ ਚਾਰ ਪੰਜ ਪੰਜ ਫੁੱਟ ਦੀ, ਏਡੇ ਏਡੇ ਵੱਡੇ ਢੇਰ ਨੇ। ਲੋਕਾਂ ਦੇ ਬੱਚਿਆਂ ਨੂੰ ਸਕੂਲਾਂ 'ਚ ਜਾਣ ਲੱਗਿਆ ਮੁਸ਼ਕਲ ਆਉਂਦੀ ਹੈ, ਲੋਕਾਂ ਨੂੰ ਮੁਸ਼ਕਲਾਂ ਆ ਰਹੀਆਂ ਨੇ। ਪਾਣੀ ਜਿਹੜਾ ਸੀਵਰੇਜ ਦਾ ਗੰਦਾ ਪਾਣੀ ਲੋਕਾਂ ਦੇ ਘਰਾਂ 'ਚ ਤੁਰਿਆ ਫਿਰਦਾ, ਕੋਈ ਸਫਾਈ ਨਹੀਂ, ਕੋਈ ਸੀਵਰੇਜ ਨਹੀਂ, ਕੋਈ ਸਟਰੀਟ ਲਾਈਟ ਨਹੀਂ। ਸੜਕਾਂ ਵੇਖ ਲਓ ਟੁੱਟੀਆਂ, ਗਲੀਆਂ ਨਾਲੀਆਂ ਵੇਖ ਲਓ ਕੀ ਹਾਲ ਆ। ਜੋ ਅੱਜ ਜੋ ਹਾਲਾਤ ਸ਼ਹਿਰ ਦੇ ਬਣ ਗਏ ਨੇ, ਮੈਂ ਸਮਝਦਾ ਕਿ ਅੱਜ ਸਾਡੇ ਸੈਂਟਰ ਕੰਸਟੀਚੁਐਂਸੀ ਦੇ ਕਾਉਂਸਲਰ ਨੇ ਇਹ ਰੋਸ ਮੁਜ਼ਾਹਰਾ ਕੀਤਾ। ਸੋ ਅਸੀਂ ਅੱਜ ਚੇਤਾਵਨੀ ਵੀ ਦਿੱਤੀ ਆ, ਰਿਕੁਐਸਟ ਵੀ ਕੀਤੀ ਆ ਕਿ ਜੇ ਹਾਲਾਤ ਠੀਕ ਨਾ ਹੋਏ ਸ਼ਹਿਰ ਦੇ, ਫਿਰ ਅਸੀਂ ਵੱਡੇ ਲੈਵਲ ਤੇ, ਬਹੁਤ ਵੱਡੇ ਲੈਵਲ ਤੇ ਪੰਜੇ ਕੰਸਟੀਚੁਐਂਸੀਆਂ ਇਕੱਠੀਆਂ ਕਰਕੇ, ਸਾਡੇ ਪ੍ਰਧਾਨ ਜੀ ਨੇ ਕਿਹਾ ਹੀ ਆ। ਸੋ ਜੇ ਇਹਨਾਂ ਨੇ ਮੁਸ਼ਕਲਾਂ ਲੋਕਾਂ ਦੀਆਂ ਹੱਲ ਨਾ ਕੀਤੀਆਂ ਤੇ ਫਿਰ ਅਸੀਂ ਵੱਡੇ ਲੈਵਲ ਤੇ, ਇੱਕ ਬਹੁਤ ਵੱਡੇ ਲੈਵਲ ਤੇ ਹਜ਼ਾਰਾਂ ਦੀ ਗਿਣਤੀ 'ਚ ਅਸੀਂ ਧਰਨਾ ਦੇਵਾਂਗੇ।
ਪਰ ਸੰਧੂ ਸਾਹਿਬ, ਤੁਹਾਡੀ ਵੀ ਸਰਕਾਰਾਂ ਰਹੀਆਂ, ਉਦੋਂ ਇਸ ਤਰ੍ਹਾਂ ਦੇ ਹਾਲਾਤ ਨਹੀਂ ਸੀ। ਕਾਰਨ ਕੀ ਚੱਲਿਆ? ਤੁਸੀਂ ਇੱਕ ਬਹੁਤ ਵੱਡੇ ਲੀਡਰ ਹੋ,
ਕੀ ਸਮਝਦੇ ਹੋ ਤੁਸੀਂ?
ਤੁਸੀਂ
ਅੰਮ੍ਰਿਤਸਰ ਸ਼ਹਿਰ ਦੀ ਸੇਵਾ ਕਰ ਰਹੇ ਹੋ ਬੜੇ ਦੇਰ ਤੋਂ, ਪਰ ਕਾਰਨ ਕੀ ਰਿਹਾ? ਐਡੀ ਕਿਹੜੀ ਐਡੀ?
ਵੇਖ ਵੇਖੋ, ਅਸੀਂ ਵੀ ਸ਼ਹਿਰ 'ਚ ਸਾਡੇ ਕੋਲ ਸੇਵਾ ਰਹੀ ਆ। ਬਤੌਰ ਮੇਅਰ ਮੈਂ ਪੰਜ ਸਾਲ ਸੇਵਾ ਕੀਤੀ ਆ। ਤੁਸੀਂ ਸਾਰੇ ਸ਼ਹਿਰੀ ਹੋ, ਤੁਸੀਂ ਜਾਣਦੇ ਹੋ।
ਜੀ ਜੀ
ਜੀ
ਉਸ ਵੇਲੇ ਡਰ ਸੀ, ਉਸ ਵੇਲੇ ਕੰਮ ਹੁੰਦੇ ਸੀ।
ਹੂੰ
ਸ਼ਹਿਰ 'ਚ ਲੋਕ ਜਿਹੜੇ ਆਉਂਦੇ ਸੀ, ਉਹ ਵੇਖਦੇ ਸੀ ਵੀ ਸ਼ਹਿਰ 'ਚ ਕੋਈ ਬਦਲਾਅ ਹੋਇਆ, ਸੜਕਾਂ ਵਧੀਆ, ਗਲੀਆਂ ਵਧੀਆ, ਲੋਕਾਂ ਨੂੰ ਚੰਗਾ ਪਾਣੀ ਪੀਣ ਨੂੰ ਮਿਲਦਾ ਸੀ, ਲੋਕਾਂ ਨੂੰ ਸੀਵਰੇਜ ਤੋਂ ਰਾਹਤ ਸੀ, ਚੰਗਾ ਸੀਵਰੇਜ ਸੀ ਲੋਕਾਂ ਲਈ,
ਜੀ
ਜੀ
ਸਾਡੀਆਂ ਵੀ ਸਰਕਾਰਾਂ ਦੀਆਂ। ਸੋ ਭਰਾਓ, ਅੱਜ ਜੋ ਸ਼ਹਿਰ ਦੇ ਹਾਲਾਤ ਨੇ, ਤੁਸੀਂ ਵੀ ਸ਼ਹਿਰ ਵਾਲੇ ਹੋ, ਤੁਸੀਂ ਪ੍ਰੈਸ ਦੇ ਬੇਸ਼ੱਕ ਸਾਡੇ ਸਾਥੀ ਹੋ, ਪਰ ਤੁਸੀਂ ਵੀ ਇਹ ਸ਼ਹਿਰ ਦੇ ਸਿਟੀਜ਼ਨ ਹੋ।
ਬਿਲਕੁਲ ਬਿਲਕੁਲ।
ਤੁਸੀਂ ਸ਼ਹਿਰ ਦਾ ਹਾਲਾਤ ਵੇਖ ਲਓ, ਉਦੋਂ ਦੇ ਹਾਲਾਤ ਵੇਖ ਲਓ, ਅੱਜ ਦੇ ਹਾਲਾਤ ਵੇਖ ਲਓ।
ਸੋਨੀ ਸਾਹਿਬ ਕੀ
ਤੁਸੀਂ ਡਿਪਟੀ ਸੀਐਮ ਰਹਿ ਚੁੱਕੇ ਹੋ ਤੁਸੀਂ
ਸਾਨੂੰ ਸਾਨੂੰ ਮਜਬੂਰਨ ਹੋ ਕੇ ਅੱਜ ਸੈਂਟਰ, ਕਿਉਂਕਿ ਸੈਂਟਰ 'ਚ ਇਸ ਕਰਕੇ ਅਸੀਂ ਪਹਿਲੋਂ ਧਰਨਾ ਦਿੱਤਾ ਸਾਡੇ ਕੌਂਸਲਰਾਂ ਨੇ ਕਿ ਲੋਕ ਆਪਣੀਆਂ ਮੁਸ਼ਕਲਾਂ ਲੈ ਕੇ ਇਹਨਾਂ ਕੋਲ ਜਾਂਦੇ ਨੇ।
ਜੀ ਜੀ ਜੀ
ਸੋ ਇਹਨਾਂ ਦੇ ਹੁਣ ਵੱਸ ਦੀ ਗੱਲ ਨਹੀਂ। ਇਹ ਜਿਹਨੂੰ ਅਫਸਰ ਨੂੰ ਕਹਿੰਦੇ ਨੇ, ਕਿਉਂਕਿ ਸਰਕਾਰ ਦੂਸਰੀ ਆ। ਜਿਸ ਵੇਲੇ ਇਹ ਕੌਂਸਲ ਸੀ, ਸਾਡੀ ਸਰਕਾਰ ਸੀ, ਉਸ ਵੇਲੇ ਅਫਸਰ ਸਾਰੇ ਕੰਮ ਕਰਦੇ ਸੀ, ਭੱਜੇ ਫਿਰਦੇ ਸੀ।
ਸੋਨੀ ਸਾਹਿਬ, ਤੁਸੀਂ ਡਿਪਟੀ ਸੀਐਮ ਰਹੇ ਹੋ, ਡਿਪਟੀ ਸੀਐਮ ਇੱਕ ਬਹੁਤ ਵੱਡਾ ਅਹੁਦਾ ਹੈ, ਪਰ ਕਾਰਨ ਕੀ ਰਿਹਾ ਕਿ ਤੁਸੀਂ ਐਡਾ ਤੁਹਾਡਾ ਐਕਸਪੀਰੀਅੰਸ ਹੈ, ਕਮੀ ਕਿੱਥੇ ਹੈ ਇਹਨਾਂ ਕੋਲ?
ਲੇਕਿਨ ਸੋ
ਕਮੀ ਹੁਣ ਤੁਸੀਂ ਵੇਖ ਲਓ ਇਹਨਾਂ ਕੋਲ ਕੀ ਕਮੀ ਆ। ਇਹ ਕੰਮ ਕਰਨ ਦੀ ਸਮਰੱਥਾ ਚਾਹੀਦੀ ਆ, ਕੰਮ ਕਰਨ ਦਾ ਤਰੀਕਾ ਚਾਹੀਦਾ, ਕੰਮ ਲੈਣ ਦੀ ਜਾਂਚ ਚਾਹੀਦੀ ਹੈ।
ਜੀ ਜੀ।
ਸੋ ਕਾਰਪੋਰੇਸ਼ਨ ਦੇ ਇੰਨੇ ਇੰਪਲਾਈ ਨੇ, ਤੁਹਾਨੂੰ ਇਹ ਪਤਾ ਕਿ ਲੋਕ ਇੱਕ ਵੱਖਰਾ ਟੈਕਸ ਦਿੰਦੇ ਨੇ, ਲੋਕ ਤੀਸਰਾ ਟੈਕਸ, ਕਿਉਂਕਿ ਲੋਕਲ ਸੈਲਫ ਗਵਰਨਮੈਂਟ ਇਹ ਤੀਜੀ ਸਰਕਾਰ ਆ ਸੰਵਿਧਾਨ ਦੇ ਮੁਤਾਬਕ। ਸੋ ਲੋਕ ਪੰਜ ਸੱਤ ਸੌ ਕਰੋੜ ਰੁਪਈਆ ਸ਼ਹਿਰ ਵਾਲੇ ਕਾਰਪੋਰੇਸ਼ਨ ਨੂੰ ਸਾਲ ਦਾ ਦਿੰਦੇ ਨੇ, ਪਰ ਇਹ ਕਿਉਂ ਨਹੀਂ, ਇਹ ਇਹਨਾਂ ਦਾ ਫਰਜ਼ ਬਣਦਾ ਕਿ ਸ਼ਹਿਰੀਆਂ ਨੂੰ ਬਿਹਤਰ ਸਹੂਲਤਾਂ ਦੇਣਾ।
ਪਰ ਪਰ ਤੁਹਾਡਾ ਜਿਹੜਾ ਐਮਐਲਏ ਨਾ, ਉਹ ਕਹਿੰਦਾ ਇਹ ਬਹੁਤ ਕੰਮ ਕਰਾਏ ਆ।
ਕੀ ਲੱਗਦਾ ਸੋਨੀ ਸਾਹਿਬ ਇਸੇ ਕਰਕੇ ਨਗਰ ਨਿਗਮ ਦੀਆਂ ਚੋਣਾਂ ਨਹੀਂ ਹੋ ਪਾ ਰਹੀਆਂ?
ਪਰ ਤੁਹਾਡਾ ਜਿਹੜਾ ਐਮਐਲਏ ਕਹਿੰਦਾ, ਇਹ ਤੁਹਾਡਾ ਜਿਹੜਾ ਐਮਐਲਏ ਹੈ
ਲੱਗਦਾ ਇਸੇ ਕਰਕੇ ਡਰੇ ਨੇ ਲੱਗਦਾ ਤੁਹਾਨੂੰ?
ਵੇਖੋ, ਵਿਦਇਨ ਏ ਸਿਕਸ ਮੰਥ ਇਲੈਕਸ਼ਨ ਕਰਾਉਣੇ ਹੁੰਦੇ ਨੇ ਕਾਰਪੋਰੇਸ਼ਨ
ਜੀ ਜੀ ਬਿਲਕੁਲ
ਜੀ
ਜਾਂ ਦੂਜੀਆਂ, ਭਾਵੇਂ ਅਸੈਂਬਲੀ ਆ ਭਾਵੇਂ ਪਾਰਲੀਮੈਂਟ ਆ, ਫਰਜ਼ ਬਣਦਾ ਸਰਕਾਰਾਂ ਦਾ ਕਿ ਅਸੀਂ ਟਾਈਮ ਨਾਲ ਇਲੈਕਸ਼ਨ ਕਰਾਈਏ।
ਜੀ।
ਹੁਣ ਤੇ ਦੋ ਸਾਲ ਹੋ ਗਏ ਨੇ, ਇਲੈਕਸ਼ਨ ਹੀ ਨਹੀਂ ਹੋ ਰਹੇ।
ਤਿੰਨ ਸਾਲ।
ਕਾਰਪੋਰੇਸ਼ਨ ਦੀਆਂ ਕਾਰਪੋਰੇਸ਼ਨਾਂ ਜਿਹੜੀਆਂ ਹੈ ਹੀ ਨਹੀਂ, ਕੌਂਸਲਰ ਹੈ ਹੀ ਨਹੀਂ।
ਲੱਗਦਾ ਭਗਵੰਤ ਮਾਨ ਦਾ ਫੇਲਿਅਰ ਹੈ ਜੀ ਇਸ 'ਚ ਸਾਰਾ।
ਵੇਖੋ, ਗੱਲ ਆ ਕਿ ਮੈਂ ਕਦੀ ਕਿਸੇ ਦੇ ਖਿਲਾਫ ਨਹੀਂ ਕਿਹਾ, ਮੈਂ ਕਦੀ ਇਹ ਨਹੀਂ ਕਿਹਾ, ਪਰ ਲੋਕ ਕਹਿਣ ਫਿਰ ਅਸੀਂ ਤਾਂ ਓਪੋਜੀਸ਼ਨ 'ਚ ਕਹਿਣਾ ਹੀ ਆ।
ਬਿਲਕੁਲ ਸਹੀ ਗੱਲ ਹੈ ਜੀ। ਜੀ
ਲੋਕਾਂ ਨੂੰ ਪੁੱਛ ਕੇ ਵੇਖੋ, ਲੋਕ ਕਿੰਨੇ ਦੁਖੀ ਨੇ।
ਪਰ ਤੁਹਾਡਾ ਪਰ ਤੁਹਾਡੇ ਸੈਂਟਰਲ ਹਲਕੇ ਦਾ ਜਿਹੜਾ, ਇੱਕ ਮਿੰਟ,
ਨਾ ਲਾਅ ਐਂਡ ਆਰਡਰ ਆ, ਨਾ ਸ਼ਹਿਰਾਂ ਦੀਆਂ ਸਫਾਈਆਂ ਨੇ, ਨਾ ਸ਼ਹਿਰਾਂ ਦੇ ਸ਼ਹਿਰੀਆਂ ਨੂੰ ਕੋਈ ਬਿਹਤਰ ਸਹੂਲਤ ਮਿਲਦੀ ਆ।
ਸੋ ਹੁਣ ਜੋ ਹਾਲਾਤ ਨੇ ਉਹ ਤੁਹਾਡੇ ਸਾਰਿਆਂ ਦੇ ਸਾਹਮਣੇ ਆ।
ਪਰ ਤੁਹਾਡਾ ਸੈਂਟਰਲ ਹਲਕੇ ਦਾ ਐਮਐਲਏ ਕਹਿੰਦਾ ਜੋ ਕੰਮ ਮੈਂ ਕਰਾਏ ਉਹ ਦੁਨੀਆ ਯਾਦ ਰੱਖੇਗੀ।
ਨਹੀਂ, ਮੈਂ ਬਾਤ ਕੋਈ ਨਹੀਂ ਕਰਾ, ਯਾਦ ਨਹੀਂ ਕਰਾ ਰੱਖੇਗੀ।
ਚਲੋ ਗੱਲ ਆ, ਤੁਸੀਂ ਕਹਿ ਹੀ ਦਿੱਤਾ ਵੀ ਦੁਨੀਆ ਯਾਦ ਰੱਖੇਗੀ, ਕਿਸੇ ਬੰਨੇ ਤੋਂ ਯਾਦ ਰੱਖਣੀ ਆ ਨਾ, ਜਾਂ ਨੈਗੇਟਿਵ ਜਾਂ ਪੋਜ਼ਿਟਿਵ,
ਜੀ
ਹਾਂਜੀ
ਦੋ ਚੀਜ਼ਾਂ ਨੇ।
ਸੋਨੀ ਸਾਹਿਬ,
ਮੈਂ ਨਹੀਂ ਕਹਿਣਾ, ਲੋਕ ਵਾਕਈ ਯਾਦ ਰੱਖਣਗੇ।
ਹਾਂਜੀ।
ਸੋਨੀ ਸਾਹਿਬ, ਜੇ ਐਜੀਟੇਸ਼ਨ ਜੇ ਜੇ ਹਾਈ ਲੈਵਲ ਤੇ ਐਜੀਟੇਸ਼ਨ ਕਰਨ ਦੀ ਜ਼ਰੂਰਤ ਪਈ ਤੇ ਕੀਤਾ ਜਾਏਗਾ ਜੀ ਲੋਕਾਂ ਦੇ ਹੱਕ ਦੇ ਵਿੱਚ?
ਲੋਕ ਕਰਾਂਗੇ ਜੀ, ਅਸੀਂ ਲੋਕਾਂ ਲਈ ਆ, ਕਾਹਦੇ ਲਈ ਆ?
ਠੀਕ ਹੈ, ਧੰਨਵਾਦ ਜੀ। ਸੋ ਧੰਨਵਾਦ ਜੀ।